ਵੀ ਕਿਸਾਨ ਸਾਡੇ ਭਰਾ ਨੇ, ਜਿਹੜੀਆਂ ਵੀ ਕੋਈ ਮੁਸ਼ਕਲਾਂ ਨੇ, ਮੰਗਾਂ ਨੇ, ਕੋਈ ਕੰਮ ਨੇ ਜਾਂ ਉਹਨਾਂ ਦੀਆਂ ਡਿਮਾਂਡਾਂ ਨੇ, ਜੇਕਰ ਸਾਡੇ ਨੁਮਾਇੰਦੇ ਕੋਈ ਇੱਥੋਂ ਜਿੱਤ ਕੇ ਜਾਣਗੇ ਤੇ ਤਾਂ ਹੀ ਉੱਥੇ ਜਾ ਕੇ ਅਸੀਂ ਉਹਨਾਂ ਦੀ ਕੋਈ ਗੱਲ ਕਰ ਸਕਾਂਗੇ। ਜੇ ਸਾਡਾ ਕੋਈ ਨੁਮਾਇੰਦਾ ਹੀ ਨਹੀਂ ਉੱਥੇ ਗਿਆ ਚਾਹੀਦਾ, ਸਭ ਤੋਂ ਪਹਿਲਾਂ ਤਾਂ ਸਾਨੂੰ ਸਾਰਿਆਂ ਨੂੰ ਇੱਥੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਤਾਂ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਤੀਜੀ ਵਾਰੀ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਤੇ ਜੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ ਤੇ ਸਾਡੇ ਇੱਥੋਂ ਪੰਜਾਬ ਦੇ ਵੀ ਨੁਮਾਇੰਦੇ ਜਿੱਤ ਕੇ ਜਾਣਗੇ ਤੇ ਤਾਂ ਹੀ ਉੱਥੇ ਜਾ ਕੇ ਕੋਈ ਕਿਸਾਨਾਂ ਦੀ ਗੱਲ ਕਰ ਸਕਣਗੇ। ਆਪਣੇ ਬਲਬੂਤੇ ਤੇ ਇਸ ਵਾਰੀ ਇਕੱਲਿਆਂ ਨੂੰ BJP ਨੂੰ ਇਲੈਕਸ਼ਨ ਜਿਹੜੀ ਲੜਨੀ ਚਾਹੀਦੀ ਆ। ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਹਾਈ ਕਮਾਂਡ ਨੇ ਇਹ ਫੈਸਲਾ ਕੀਤਾ ਸੀ ਕਿ ਅਸੀਂ ਇਕੱਲੇ ਇਲੈਕਸ਼ਨ ਲੜਾਂਗੇ। ਇਹ ਤਾਂ ਜਨਤਾ ਦੇ ਹੱਥ ਦੇ ਵਿੱਚ ਫਤਵਾ ਕਿ ਉਹ ਕਿਹੜੇ ਉਮੀਦਵਾਰ ਨੂੰ ਮਾਣ ਦਿੰਦੀ ਆ, ਕਿਹਦੇ ਸਿਰ ਤੇ ਤਾਜ ਰੱਖਦੀ ਆ, ਕਿਹਨੂੰ ਸੇਵਾ ਕਰਨ ਦਾ ਮੌਕਾ ਦਿੰਦੀ ਆ। ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗ ਜਾਣਾ ਕਿ ਜਨਤਾ ਕਿਹਨੂੰ ਇਹ ਫਤਵਾ ਦਿੰਦੀ ਹੈ। ਜੇ ਪਾਰਟੀ ਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਆਪਾਂ ਨੂੰ ਵੀ ਪੂਰੀ ਮਿਹਨਤ ਕਰਕੇ ਇਹ ਸੀਟ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਉਣੀ ਚਾਹੀਦੀ। ਇਹ ਠੱਲ ਤਾਂ ਹੀ ਪੈਣੀ ਹੈ ਜੇ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਜੇ ਪੰਜਾਬ ਦਾ ਭਲਾ ਚਾਹੁੰਦੇ ਹਾਂ ਤੇ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦੇਣਾ ਚਾਹੀਦਾ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੀ ਜਿਹੜਾ ਬਿਗਲ ਪੂਰੀ ਤਰ੍ਹਾਂ ਵੱਜ ਚੁੱਕਾ ਹੈ, ਤਾਂ ਚੋਣ ਜਾਬਤਾ ਲਾਗੂ ਆ। ਤਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਜਪਾ ਨੇ ਆਪਣਾ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਨੂੰ ਉਤਾਰ ਦਿੱਤਾ ਹੈ, ਜਿਹੜੇ ਤਿੰਨ ਵਾਰ ਵਿਧਾਇਕ ਰਹੇ ਨੇ ਤੇ ਪਰ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਜਿਹੜੀ ਪਹਿਲੀ ਵਾਰ ਲੜ ਰਹੇ ਨੇ, ਸਾਡੇ ਨਾਲ ਮੌਜੂਦ ਨੇ। ਕਿਉਂਕਿ ਵਧਾਈਆਂ ਦੇਣ ਵਾਲਿਆਂ ਦਾ ਤੇ ਮੂੰਹ ਮਿੱਠਾ ਕਰਾਉਣ ਵਾਲਿਆਂ ਦਾ ਵੱਡੀ ਵੀਰ ਤੇ ਧਾਤਾ ਜਿਹੜਾ ਲੱਗਾ ਹੈ। ਆਓ ਆਪਾਂ ਗੱਲਬਾਤ ਕਰਕੇ ਨਾਲੇ ਵਧਾਈ ਵੀ ਦਿੰਦੇ ਹਾਂ ਤੇ ਨਾਲੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you, Thank you, ਧੰਨਵਾਦ ਤੁਹਾਡਾ ਵੀਰਾਂ ਦਾ, ਮਿਹਰਬਾਨੀ।
ਮੰਨਾ ਜੀ, ਪਾਰਟੀ ਵੱਲੋਂ ਟਿਕਟ ਦਿੱਤੀ ਗਈ ਆ, ਕੀ ਜਨਤਾ ਨੂੰ ਮੈਸੇਜ ਰਹੇਗਾ ਤਾਂ ਕੀ ਵਰਕਰਾਂ ਨੂੰ ਅਪੀਲ ਰਹੇਗੀ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਪਰਮਾਤਮਾ ਦਾ, ਅਕਾਲ ਪੁਰਖ ਦਾ, ਕਿ ਜਿਨ੍ਹਾਂ ਨੇ ਬੜਾ ਵੱਡਾ ਗਰੀਬ ਨੂੰ ਮਾਣ ਬਖਸ਼ਿਆ। ਉਹਦੇ ਨਾਲ ਨਾਲ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ ਕਿ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ। ਤੇ ਮੈਂ ਸਮੁੱਚੀ ਹਾਈ ਕਮਾਂਡ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਇਹ ਵਰਕਰਾਂ ਦੇ ਸਹਿਯੋਗ ਦੇ ਨਾਲ, ਆਪਣੇ ਕਾਰਜਕਰਤਾਂ ਦੇ ਸਹਿਯੋਗ ਦੇ ਨਾਲ ਦਿਨ ਰਾਤ ਮਿਹਨਤ ਕਰਕੇ ਇਹ ਸੀਟ ਜਿਹੜੀ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਈ ਜਾਊਗੀ। ਇਹ ਮੇਰੀ ਸਾਰੇ ਵਰਕਰਾਂ ਨੂੰ ਅਪੀਲ ਆ, ਬੇਨਤੀ ਆ ਕਿ ਤਕੜੇ ਹੋ ਕੇ ਜੇ ਪਾਰਟੀ ਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਆਪਾਂ ਨੂੰ ਵੀ ਪੂਰੀ ਮਿਹਨਤ ਕਰਕੇ ਇਹ ਸੀਟ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਉਣੀ ਚਾਹੀਦੀ।
ਮੰਨਾ ਜੀ, ਤਿੰਨ ਵਾਰੀ ਵਿਧਾਇਕ ਰਹੇ ਹੋ, ਹਲਕਾ ਖਡੂਰ ਸਾਹਿਬ ਤੋਂ ਪਹਿਲੀ ਵਾਰੀ ਚੋਣ ਮੈਦਾਨ 'ਚ, ਕਿਵੇਂ ਲੱਗਦਾ ਹੈ?
ਇਹ ਤਾਂ ਸਾਡੇ ਵਾਸਤੇ ਕੋਈ ਪਹਿਲੀ ਇਲੈਕਸ਼ਨ ਤਾਂ ਹੈ ਨਹੀਂ, ਹਮੇਸ਼ਾ ਇਲੈਕਸ਼ਨਾਂ ਲੜਦੇ ਰਹੇ ਹਾਂ। ਪਹਿਲਾਂ ਵੀ ਇੱਥੋਂ ਸਾਡੇ ਪਾਰਲੀਮੈਂਟ ਦੀ ਇਲੈਕਸ਼ਨਾਂ ਜਿਹੜੇ ਆ, ਚਲੋ ਜਦੋਂ ਅਸੀਂ akali dal ਸੀ ਉਦੋਂ ਵੀ ਲੜਦੇ ਰਹੇ ਨੇ, ਹਮੇਸ਼ਾ ਇਲੈਕਸ਼ਨਾਂ ਲੜੀਆਂ ਵਾ। ਕੋਈ ਇਹੋ ਜਿਹੀ ਨਵੀਂ ਤੇ ਸਾਡੇ ਵਾਸਤੇ ਗੱਲ ਨਹੀਂ। ਗੁਰੂ ਕਿਰਪਾ ਕਰੇ ਇਲੈਕਸ਼ਨ ਲੜਾਂਗੇ, ਪੂਰੀ ਮਿਹਨਤ ਕਰਾਂਗੇ।
ਇਹ ਮੰਨਾ ਜੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਕਿਹਾ ਜਾਂਦਾ ਸੀ ਕਿ ਮੇਰੇ ਕੱਦ ਦਾ ਕੋਈ ਉਮੀਦਵਾਰ ਨਹੀਂ ਮੈਦਾਨ 'ਚ ਆਇਆ, ਹੁਣ ਤਾਂ ਮਨਜੀਤ ਸਿੰਘ ਮੰਨਾ ਮੈਦਾਨ ਵਿੱਚ ਆ ਗਿਆ, ਹੁਣ ਕਿਵੇਂ ਵੇਖਦੇ ਹੋ?
ਇਹ ਤਾਂ ਸਾਡੇ ਮਨ 'ਚ ਤੇ ਕਦੀ ਇਹੋ ਜਿਹੀ ਗੱਲ ਆਈ ਨਹੀਂ ਕਿ ਅਸੀਂ ਕਿਸੇ ਨੂੰ ਜਿਹੜਾ ਮਾੜਾ ਸਮਝੀਏ। ਇਹ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਹਰ ਕੋਈ ਇਨਸਾਨ ਜਿੱਤਣ ਵਾਸਤੇ ਮੈਦਾਨ 'ਚ ਆਉਂਦਾ। ਇਹ ਤਾਂ ਜਨਤਾ ਦੇ ਹੱਥ ਦੇ ਵਿੱਚ ਫਤਵਾ ਕਿ ਉਹ ਕਿਹੜੇ ਉਮੀਦਵਾਰ ਨੂੰ ਮਾਣ ਦਿੰਦੀ ਆ, ਕਿਹਦੇ ਸਿਰ ਤੇ ਤਾਜ ਰੱਖਦੀ ਆ, ਕਿਹਨੂੰ ਸੇਵਾ ਕਰਨ ਦਾ ਮੌਕਾ ਦਿੰਦੀ ਆ। ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗ ਜਾਣਾ ਕਿ ਜਨਤਾ ਕਿਹਨੂੰ ਇਹ ਫਤਵਾ ਦਿੰਦੀ ਹੈ।
ਇੰਨਾ ਚਿਰ ਸਿਆਸਤ 'ਚ ਹੋ ਗਿਆ, ਇਹ ਕਦੀ ਇਹੋ ਜਿਹੀ ਭੱਦੀ ਸ਼ਬਦਾਵਲੀ ਨਹੀਂ ਵਰਤੀ ਗਈ ਇੱਕ ਦੂਜੇ ਦੇ ਪਰਿਵਾਰ ਬਾਰੇ, ਪਰ ਪਿਛਲੇ ਦਿਨੀ ਇਹ ਵੀ ਵੇਖਣ ਨੂੰ ਮਿਲਿਆ, ਕਿਵੇਂ ਵੇਖਦੇ ਹੋ?
ਬੜੀ ਮਾੜੀ ਗੱਲ ਆ ਜੀ। ਅਸੀਂ ਤਾਂ ਇਸ ਗੱਲ ਨੂੰ ਅੱਤ ਜਿਹੜੀ ਆ ਉਹ ਨਿੰਦਣਯੋਗ ਗੱਲ ਸਮਝਦੇ ਹਾਂ, ਇਹਦੀ ਨਿੰਦਿਆ ਵੀ ਕਰਦੇ ਹਾਂ, ਕਿਉਂਕਿ ਅਸੀਂ ਸਾਰੇ ਭਰਾ ਵਾਂ। ਆਪਸੀ ਭਾਈਚਾਰਕ ਸਾਂਝ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਆ। ਕਿਸੇ ਦੇ ਖਿਲਾਫ ਵੀ ਇਹੋ ਜਿਹੀ ਜਿਹੜੀ ਮਾੜੀ ਸ਼ਬਦਾਵਲੀ, ਭੈੜੀ ਸ਼ਬਦਾਵਲੀ ਜਿਹੜੀ ਆ ਉਹ ਨਹੀਂ ਵਰਤਣੀ ਚਾਹੀਦੀ। ਸਾਡਾ ਭਾਵੇਂ ਕਿੰਨਾ ਵੀ ਕੋਈ ਕੱਟੜ ਵਿਰੋਧੀ ਹੋਵੇ, ਕਿੰਨਾ ਵੀ ਦੁਸ਼ਮਣ ਹੋਵੇ, ਇਹੋ ਜਿਹੀਆਂ ਗੱਲਾਂ ਜਿਹੜੀਆਂ ਵਾ ਉਹ ਨਹੀਂ, ਪਾਰਟੀ ਦੀਆਂ ਗੱਲਾਂ ਸਾਨੂੰ ਕਰਨੀਆਂ ਚਾਹੀਦੀਆਂ। ਨਿੱਜੀ ਜਿਹੜਾ ਅਟੈਕ ਆ ਉਹ ਨਹੀਂ ਕਿਸੇ ਤੇ ਸਾਨੂੰ ਕਰਨਾ ਚਾਹੀਦਾ।
ਸਰ, ਅਕਾਲੀ BJP ਦਾ ਗੱਠਜੋੜ ਨਹੀਂ ਹੋਇਆ ਤਾਂ BJP ਦੇ ਵਰਕਰਾਂ 'ਚ ਵੀ ਕਾਫੀ ਜੋਸ਼ ਆ ਤੇ ਅੱਜ ਟਿਕਟ ਮਿਲਣ ਦੇ ਨਾਲ ਇਹ ਜੋਸ਼ ਜਿਹੜਾ ਹੋਰ ਅਸਮਾਨ ਤੇ ਚੜ੍ਹ ਗਿਆ।
ਸਾਡੇ ਵਰਕਰ ਤਾਂ ਇੰਨੇ ਕੁ ਖੁਸ਼ ਨੇ ਜੀ। ਸਭ ਤੋਂ ਪਹਿਲਾਂ ਤਾਂ ਜਦੋਂ ਅਲਾਇੰਸ ਦਾ ਜਿਹੜਾ ਉਹ ਖਤਮ ਹੋ ਗਿਆ ਸੀ ਕਿ ਅਲਾਇੰਸ ਨਹੀਂ ਹੋਊਗਾ BJP ਤੇ akali dal ਦਾ, ਉਦੋਂ ਵੀ ਸਾਡੇ ਵਰਕਰਾਂ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਹਾਈ ਕਮਾਂਡ ਨੇ ਇਹ ਫੈਸਲਾ ਲਿਆ ਸੀ। ਸਾਡੇ ਵਰਕਰਾਂ ਨੇ ਇਹ ਪੁਰਜੋਰ ਅਪੀਲ ਕੀਤੀ ਸੀ, ਮੰਗ ਕੀਤੀ ਸੀ ਕਿ ਸਾਨੂੰ ਆਪਣੇ ਬਲਬੂਤੇ ਤੇ ਇਸ ਵਾਰੀ ਇਕੱਲਿਆਂ ਨੂੰ BJP ਨੂੰ ਇਲੈਕਸ਼ਨ ਜਿਹੜੀ ਲੜਨੀ ਚਾਹੀਦੀ ਆ। ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਹਾਈ ਕਮਾਂਡ ਨੇ ਇਹ ਫੈਸਲਾ ਕੀਤਾ ਸੀ ਕਿ ਅਸੀਂ ਇਕੱਲੇ ਇਲੈਕਸ਼ਨ ਲੜਾਂਗੇ ਤੇ ਲੋਕਾਂ ਨੇ ਬੜੀ ਖੁਸ਼ੀ ਮਨਾਈ। ਤੇ ਅੱਜ ਵੀ ਵਰਕਰਾਂ ਦੇ ਮਨ ਦੇ ਵਿੱਚ ਬੜਾ ਚਾਅ ਵਾ। ਤੁਸੀਂ ਵੇਖਿਆ ਕਿ ਇੱਥੇ ਕਿੰਨੇ ਲੋਕ ਵੱਡੀ ਗਿਣਤੀ 'ਚ ਆ ਕੇ ਬੜੀ ਖੁਸ਼ੀ ਨਾਲ, ਚਾਅ ਦੇ ਨਾਲ ਵਧਾਈਆਂ ਦੇ ਰਹੇ ਨੇ ਤੇ ਵਿਸ਼ਵਾਸ ਵੀ ਦਵਾ ਰਹੇ ਨੇ ਕਿ ਅਸੀਂ ਦਿਨ ਰਾਤ ਮਿਹਨਤ ਕਰਕੇ ਇਹ ਸੀਟ ਜਿਹੜੀ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਮੰਨਾ ਜੀ, ਕਿਸਾਨ ਵੀ ਅਜੇ ਉੱਥੇ ਸਰਹੱਦਾਂ ਤੇ ਬੈਠੇ ਨੇ, ਉਹ ਵੀ ਪਿੰਡਾਂ 'ਚ ਵਿਰੋਧ ਕਰਨਗੇ, ਕਿਵੇਂ ਵੇਖਦੇ ਹੋ?
ਮੈਂ ਤਾਂ ਆਪਣੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੀ ਕਿਸਾਨ ਸਾਡੇ ਭਰਾ ਨੇ, ਜਿਹੜਿਆਂ ਵੀ ਕੋਈ ਮੁਸ਼ਕਲਾਂ ਨੇ, ਮੰਗਾਂ ਨੇ, ਕੋਈ ਕੰਮ ਨੇ ਜਾਂ ਉਹਨਾਂ ਦੀਆਂ ਡਿਮਾਂਡਾਂ ਨੇ, ਜੇਕਰ ਸਾਡੇ ਨੁਮਾਇੰਦੇ ਕੋਈ ਇੱਥੋਂ ਜਿੱਤ ਕੇ ਜਾਣਗੇ ਤੇ ਤਾਂ ਹੀ ਉੱਥੇ ਜਾ ਕੇ ਅਸੀਂ ਉਹਨਾਂ ਦੀ ਕੋਈ ਗੱਲ ਕਰ ਸਕਾਂਗੇ। ਜੇ ਸਾਡਾ ਕੋਈ ਨੁਮਾਇੰਦਾ ਹੀ ਨਹੀਂ ਉੱਥੇ ਗਿਆ ਤੇ ਉੱਥੇ ਗੱਲ ਕੌਣ ਕਰੂਗਾ ਜਾ ਕੇ? ਮੈਂ ਤੇ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਕਿਸੇ ਵੀ ਇਹੋ ਜਿਹੀ ਟਕਰਾਓ ਦੀ ਸਥਿਤੀ 'ਚ ਨਹੀਂ ਆਉਣਾ ਚਾਹੀਦਾ। ਸਾਨੂੰ ਮਿਲ ਬੈਠ ਕੇ ਸਾਰਾ ਜਿਹੜਾ ਵਾ ਇਹ ਮਸਲੇ ਦਾ ਹੱਲ ਕਰਵਾਉਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਸਾਨੂੰ ਸਾਰਿਆਂ ਨੂੰ ਇੱਥੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਤਾਂ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਤੀਜੀ ਵਾਰੀ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਤੇ ਜੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ ਤੇ ਸਾਡੇ ਇੱਥੋਂ ਪੰਜਾਬ ਦੇ ਵੀ ਨੁਮਾਇੰਦੇ ਜਿੱਤ ਕੇ ਜਾਣਗੇ ਤੇ ਤਾਂ ਹੀ ਉੱਥੇ ਜਾ ਕੇ ਕੋਈ ਕਿਸਾਨਾਂ ਦੀ ਗੱਲ ਕਰ ਸਕਣਗੇ। ਕੋਈ ਪੰਜਾਬ ਦਾ ਜਿਹੜਾ ਇੱਥੇ ਹੋਣ ਵਾਲੇ ਕੰਮ ਨੇ, ਸਰਹੱਦੀ ਸਾਡੀ ਸਟੇਟ ਆ, ਇੱਥੇ ਜਿਹੜੇ ਕੰਮ ਹੋਣ ਵਾਲੇ ਨੇ, ਕੋਈ ਡਿਮਾਂਡਾਂ ਨੇ, ਉਹ ਸਾਰੀਆਂ ਤਾਂ ਹੀ ਅਸੀਂ ਉੱਥੇ ਉਠਾ ਸਕਾਂਗੇ ਜੇ ਸਾਡੇ ਉੱਥੋਂ ਨੁਮਾਇੰਦੇ ਜਾਣਗੇ। ਤੇ ਸੋ ਮੈਂ ਇਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ ਤਾਂ ਕਿ ਸਾਡੇ ਨੁਮਾਇੰਦੇ ਉੱਥੇ ਜਾ ਕੇ ਪੰਜਾਬ ਦੀ ਕਿਸਾਨਾਂ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ, ਆਪਣੀ ਬਾਰਡਰ ਬੈਲਟ ਦੀ ਜਿਹੜੀ ਆ ਉਹ ਗੱਲ ਕਰ ਸਕੇ।
ਮੰਨਾ ਜੀ, ਬਾਰਡਰ ਬੈਲਟ ਦੀ ਤਾਂ ਗੱਲ ਕੀਤੀ ਆ, ਖਾਸ ਇੱਥੇ ਆਪਣੇ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਇੱਕ ਤਾਂ ਕੱਚਾ ਬੰਨ੍ਹ ਆ ਜਿਹਦੇ ਨਾਲ ਲੱਖਾਂ ਕਿਸਾਨਾਂ ਦੀ ਜ਼ਮੀਨ ਜਿਹੜੀ ਰੁੜ ਗਈ, ਕੁਝ ਕਿਸਾਨਾਂ ਦੀ ਜਿਹੜੀ ਜ਼ਮੀਨ ਉਹ ਤਾਰੋਂ ਪਾਰ ਆ, ਉਹ ਵੀ ਮੁਆਵਜ਼ੇ ਤੋਂ ਬਹੁਤ ਤੰਗ ਨੇ।
ਉਹੀ ਮੈਂ ਬੇਨਤੀ ਕਰ ਰਿਹਾ ਜੀ, ਚਾਹੇ ਉਹ ਕਿਸਾਨਾਂ ਦੀ ਜ਼ਮੀਨ ਦੀ ਗੱਲ ਆ, ਤਾਰੋਂ ਪਾਰ ਜਿਹੜਾ ਉਹਨਾਂ ਨੂੰ ਮੁਆਵਜ਼ੇ ਦੀ ਗੱਲ ਆ, ਜਾਂ ਸਾਡਾ ਬਾਰਡਰ ਇੱਥੇ ਬੈਲਟ ਹੈ, ਇੱਥੇ ਨਸ਼ਿਆਂ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਵਾ, ਉਹ ਸਾਰੀਆਂ ਗੱਲਾਂ ਨੂੰ ਠੱਲ ਪਾਉਣ ਵਾਸਤੇ ਸਾਡਾ ਨੁਮਾਇੰਦਾ ਕੋਈ ਹੋਊਗਾ ਤੇ ਗੱਲ ਕਰ ਸਕਾਂਗੇ ਉੱਥੇ ਜਾ ਕੇ। ਸੋ ਮੇਰੀ ਤਾਂ ਹਰ ਇੱਕ ਵੀਰ ਨੂੰ ਇਹੀ ਬੇਨਤੀ ਆ ਕਿ ਆਪਾਂ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ। ਇਹ ਠੱਲ ਤਾਂ ਹੀ ਪੈਣੀ ਆ ਜੇ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਜੇ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦੇਣਾ ਚਾਹੀਦਾ, ਤਾਂ ਹੀ ਪੰਜਾਬ 'ਚ ਤਰੱਕੀ ਹੋ ਸਕਦਾ, ਪੰਜਾਬ 'ਚ ਅਮਨ ਚੈਨ ਜਿਹੜਾ ਬਹਾਲ ਰਹਿ ਸਕਦਾ। ਨਹੀਂ ਤੇ ਅੱਜ ਤੁਸੀਂ ਦੇਖ ਰਹੇ ਹੋ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਉਹ ਜਿਹੜੀ ਬਣੀ ਹੋਈ ਆ, ਪਤਾ ਨਹੀਂ ਕਿੱਥੇ ਕਿੰਨੇ ਕਿਹਨੂੰ ਗੋਲੀ ਮਾਰ ਕੇ ਚਲੇ ਜਾਣਾ, ਕੋਈ ਕਿਸੇ ਦੀ ਸੁਣਵਾਈ ਕੋਈ ਨਾ ਹੋਈ ਇੱਥੇ ਹੋ ਰਹੀ ਹੈ ਜੀ। ਸੋ ਮੇਰੀ ਬੇਨਤੀ ਹੈ ਕਿ ਆਪਾਂ BJP ਨੂੰ ਸੇਵਾ ਕਰਨ ਦਾ ਮੌਕਾ ਦਈਏ, ਤਾਂ ਸਾਡਾ ਠੱਲ ਪਊਗੀ, ਤਾਂ ਪੰਜਾਬ ਤਰੱਕੀ ਕਰੂ।
ਮੀਆਂਵਿੰਡ ਸਾਹਿਬ, ਪੰਜ ਪੰਜ ਪਾਰਟੀਆਂ ਮੈਦਾਨ ਦੇ ਵਿੱਚ ਨੇ, ਕਿਹਦੇ ਨਾਲ ਮੁਕਾਬਲਾ ਕਹਿੰਦੇ ਹੋ?
ਮੇਰਾ ਭਰਾ, ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਇਹ ਤਾਂ ਮੁਕਾਬਲਾ ਲੋਕਾਂ ਨੇ ਦੇਣਾ ਜੀ। ਇਹ ਤਾਂ ਹਰ ਕੋਈ ਜਿਹੜਾ ਵੀ ਕੋਈ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਆਉਂਦਾ, ਸਾਰੇ ਜਿੱਤਣ ਵਾਸਤੇ ਹੀ ਆਉਂਦੇ ਨੇ, ਕੋਈ ਹਾਰਨ ਵਾਸਤੇ ਤੇ ਆਉਂਦਾ ਨਹੀਂ। ਪਰ ਇਹ ਜਨਤਾ ਦੇ ਹੱਥ ਦੇ ਵਿੱਚ ਫਤਵਾ ਵਾ, ਜਨਤਾ ਕਿਹਨੂੰ ਸੇਵਾ ਦਿੰਦੀ ਆ, ਇਹ ਜਨਤਾ ਨੇ ਕਿਹਦੇ ਸਿਰ ਤੇ ਤਾਜ ਰੱਖਣਾ, ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗ ਜੂਗਾ। ਜੋ ਵੀ ਜਨਤਾ ਦਾ ਫਤਵਾ ਹੋਊਗਾ ਸਾਡੇ ਸਿਰ ਮੱਥੇ ਹੋ ਜੀ।
ਧੰਨਵਾਦ। ਤਾਂ ਇਹ ਸਨ ਮਨਜੀਤ ਸਿੰਘ ਜੀ ਮੀਆਂਵਿੰਡ, ਜਿਨ੍ਹਾਂ ਨੇ ਕਿਹਾ ਹੈ ਕਿ ਇਹ ਵੱਡੀ ਲੀਡ ਦੇ ਨਾਲ ਜਿੱਤ ਕੇ ਜਿਹੜੀ ਆ ਪਾਰਟੀ ਦੀ ਝੋਲੀ ਵਿੱਚ ਸੀਟ ਪਾਈ ਜਾਊਗੀ, ਕਿਉਂਕਿ ਵਰਕਰਾਂ 'ਚ ਭਾਰੀ ਉਤਸ਼ਾਹ ਆ BJP ਦੇ ਵਿੱਚ, ਤਾਂ ਵੱਡੀ ਲੀਡ ਜਿਹੜੀ ਇੱਥੋਂ ਜਿੱਤ ਕੇ ਜਿਹੜੀ ਝੋਲੀ ਵਿੱਚ ਪਾਈ ਜਾਊਗੀ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਜਸਵੀਰ ਸਿੰਘ ਛੀਨਾ, ਤਰਨਤਾਰਨ।